ਖਬਰ ludhiana ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਫੈਕਟਰੀ ਦੇ ਅੰਦਰ ਜਿੱਥੇ 300 ਬੰਦੇ ਜਿਹੜੇ ਨੇ ਉਹ ਕੰਮ ਕਰਦੇ ਸੀਗੇ, ਕਹਿੰਦੇ ਕਿ ਬੋਇਲਰ ਫਟਣ ਦੇ ਨਾਲ ਉਹਦੀ ਛੱਤ ਢਹਿ ਗਈ ਹੈ ਔਰ ਚਿਥੜੇ ਉੜ ਗਏ ਨੇ ਛੱਤ ਦੇ ਆਸੇ-ਪਾਸੇ ਔਰ ਕਹਿ ਰਹੇ ਕਿ ਮਾਲਕ ਵੀ ਥੱਲੇ ਦੱਬਿਆ ਹੋਇਆ ਔਰ ਮਜ਼ਦੂਰ ਵੀ ਕਾਫੀ ਜਿਹੜੇ ਨੇ ਉਸ ਫੈਕਟਰੀ ਦੇ ਥੱਲੇ ਦੱਬ ਗਏ ਨੇ। ludhiana ਦੇ ਫੋਕਲ ਪੁਆਇੰਟ ਦੀ ਇਹ ਫੈਕਟਰੀ ਦੱਸੀ ਜਾ ਰਹੀ ਹੈ, ਜਿੱਥੇ ਦੀ ਇਹ ਪੂਰੀ ਘਟਨਾ ਆ ਔਰ ਕਿਹਾ ਜਾ ਰਿਹਾ, ਕੋਈ ਕਹਿ ਰਿਹਾ ਕਿ ਬੋਇਲਰ ਫਟਿਆ, ਤਸਵੀਰ ਤੁਸੀਂ ਦੇਖ ਸਕਦੇ ਹੋ। ਕੁਝ ਇਹ ਕਹਿ ਰਹੇ ਨੇ ਕਿ ਸ਼ਾਇਦ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੈਸ ਜਿਹੜੀ ਸੀਗੀ ਸਿਲੰਡਰ ਦੇ ਵਿੱਚ ਰੀਫਿਲ ਕੀਤੀ ਜਾ ਰਹੀ ਸੀਗੀ, ਪਰ ਬੋਇਲਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪੂਰੀ ਫੈਕਟਰੀ ਜਿੱਥੇ 300 ਬੰਦਾ ਕੰਮ ਕਰ ਰਿਹਾ, ਅਚਾਨਕ ਉਹਦੀ ਛੱਤ ਜਿਹੜੀ ਹੈ ਉਹ ਢਹਿ ਢੇਰੀ ਹੋ ਗਈ ਹੈ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ ਕਿ ਕਿੰਨਾ ਵੱਡਾ ਨੁਕਸਾਨ ਹੋਇਆ। ਹਾਲਾਂਕਿ ਰੈਸਕਿਊ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚੀਆਂ ਨੇ, ਰਾਤ ਹੋ ਗਈ ਹੈ ਕਿਉਂਕਿ ਸ਼ਾਮੀ ਜੇ ਇਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੋਇਆ ਆ। ਅੰਮ੍ਰਿਤਸਰ ਦੀ, ਮਾਫ ਕਰਨਾ, ludhiana ਦੀ ਇਹ ਤਸਵੀਰ ਹੈ, ਫੋਕਲ ਪੁਆਇੰਟ ਏਰੀਆ ਹੈ ਦੱਸਿਆ ਜਾ ਰਿਹਾ, ਜਿੱਥੇ ਕਿ ਇਹ ਕਿਹਾ ਜਾ ਰਿਹਾ ਕਿ ਬੋਇਲਰ ਫਟਿਆ ਆ ਔਰ ਫੋਕਲ ਪੁਆਇੰਟ 8 ਨੰਬਰ ਫੇਜ਼ ਹੈ, ਜੀਵਨ ਨਗਰ ਦੱਸਿਆ ਜਾ ਰਿਹਾ, ਜਿੱਥੇ ਕਿ ਇਸ ਫੈਕਟਰੀ ਦੇ ਵਿੱਚ ਦੱਸਿਆ ਜਾ ਰਿਹਾ ਵੀ 300 ਤੋਂ ਵੱਧ ਲੋਕੀ ਕੰਮ ਕਰਦੇ ਸੀਗੇ। ਅਚਾਨਕ ਬੋਇਲਰ ਫਟਣ ਦੇ ਨਾਲ ਕਿਹਾ ਜਾ ਰਿਹਾ ਕਿ ਮਲਬੇ ਥੱਲੇ ਆ ਗਏ। ਜਾਣਕਾਰੀ ਜਿਹੜੀ ਮਿਲ ਰਹੀ ਹੈ ਹਲੇ ਫਿਲਹਾਲ ਜੋ ਜਾਣਕਾਰੀ ਹੈ ਉਹ ਕਿਹਾ ਜਾ ਰਿਹਾ ਕਿ ਬੋਇਲਰ ਹੈ ਔਰ ਕੋਈ ਵਿੱਚੋਂ ਇਹ ਵੀ ਦੱਸ ਰਿਹਾ ਕਿ ਦੇਸੀ ਸਿਲੰਡਰ ਜਿਹੜਾ ਨੁਮਾ ਕੋਈ ਵਸਤ ਹੈ ਜਿਹੜੀ ਉਹ ਫਟੀ ਹੈ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਡੀਆਂ ਘਾਤਕ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਰੈਸਕਿਊ ਆਪਰੇਸ਼ਨ ਚੱਲ ਰਿਹਾ, ਮੌਕੇ ਦੇ ਉੱਤੇ ਉੱਥੇ ਡੀਸੀ ਪਹੁੰਚ ਗਏ ਨੇ, ਜਤਿੰਦਰ ਜੋਰਵਾਲ ਪਹੁੰਚੇ ਨੇ। ਤੁਸੀਂ ਦੇਖੋ ਤਸਵੀਰ ਜਿਹੜੀ ਹੈ ਬਹੁਤ ਖਤਰਨਾਕ ਤਸਵੀਰ ਜਿਹੜੀ ਤੁਹਾਡੇ ਇਸ ਸਮੇਂ ਸਕਰੀਨ ਦੇ ਉੱਤੇ ਆ। ਇਹ ਬਿਲਕੁਲ ਸ਼ਾਮ ਪਈ ਜਿਹੜਾ ਹਾਦਸਾ ਹੋਇਆ ਆ। ਤੁਸੀਂ ਦੇਖੋ ਬੋਇਲਰ ਫਟਣ ਦੇ ਨਾਲ ਛੱਤਾਂ ਉੜ ਗਈਆਂ ਨੇ ਔਰ 300 ਤੋਂ ਵੱਧ ਬੰਦੇ ਦੱਸੇ ਜਾ ਰਹੇ ਨੇ ਜਿਹੜੇ ਕਿ ਇਸ ਜਿਹੜਾ ਆ ਆਪਾਂ ਪੂਰੇ ਘਟਨਾਕ੍ਰਮ ਦੇ ਵਿੱਚ ਦੇਖੀਏ ਕਿ ਥੱਲੇ ਦੱਸੇ ਜਾ ਰਹੇ ਨੇ ਔਰ ਇਹ ਕਿਹਾ ਜਾ ਰਿਹਾ ਕਿ ਮਾਲਕ ਵੀ ਜਿਹੜਾ ਆ ਫੈਕਟਰੀ ਦਾ ਉਹ ਇਸ ਜਗ੍ਹਾ ਦੇ ਉੱਤੇ ਸੀਗਾ ਔਰ ਉਹ ਵੀ ਥੱਲੇ ਧੱਸੇ ਹੋਣ ਦੇ ਉਹਦਾ ਵੀ ਸ਼ੱਕ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਖਤਰਨਾਕ ਤਸਵੀਰ ਹੈ। ਫਿਲਹਾਲ ਤੁਹਾਨੂੰ ਤਾਜ਼ੀਆਂ ਤਸਵੀਰਾਂ ਵੀ ਅਸੀਂ ਕੁਝ ਦੇਰ ਚ ਦਿਖਾ ਰਹੇ ਹਾਂ, ਜਿੱਥੇ ਕਿ ਹੁਣ ਡੀਸੀ ਪਹੁੰਚੇ ਨੇ ludhiana ਦੇ, ਕਿਉਂਕਿ ਬਹੁਤ ਵੱਡਾ ਹਾਦਸਾ ਦੱਸਿਆ ਜਾ ਰਿਹਾ, ਬਹੁਤ ਵੱਡਾ ਹਾਦਸਾ ਦੱਸਿਆ ਜਾ ਰਿਹਾ। ਲੇਟੈਸਟ ਤਸਵੀਰ ਮੇਰੇ ਕੋਲ ਹੈ, ਮੈਂ ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਬਸ ਚੰਦ ਹੀ ਮਿੰਟਾਂ ਦੇ ਵਿੱਚ ਕਿ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ ਆ ਔਰ ਉਸ ਤੋਂ ਬਾਅਦ ਇਹ ਤਸਵੀਰ ਤੁਹਾਡੇ ਤੱਕ ਆਏਗੀ। ਫਿਲਹਾਲ ਇਹ ਤਸਵੀਰਾਂ ਸਿੱਧੀਆਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਹਿ ਰਹੇ ਨੇ ਕਿ 300 ਤੋਂ ਵੱਧ ਬੰਦੇ ਇੱਥੇ ਕੰਮ ਕਰਦੇ ਸੀਗੇ ਔਰ ਲੋਕਾਂ ਦੇ ਥੱਲੇ ਦੱਬੇ ਹੋਣ ਦੀ ਆਕਾਂਖਿਆ ਲਾਈ ਜਾ ਰਹੀ ਹੈ। ਇਹ ਬਹੁਤ ਵੱਡਾ ਥੋੜੇ ਜਿਹੇ ਸਮੇਂ ਦੇ ਵਿੱਚ ਇਹ ਤੀਜਾ ਚੌਥਾ ਹਾਦਸਾ ਆਇਆ ਇਸ ਏਰੀਆ ਦੇ ਵਿੱਚ ਔਰ ਜੀਵਨ ਨਗਰ ਦੱਸਿਆ ਜਾ ਰਿਹਾ, 8 ਨੰਬਰ ਫੇਸ ਹੈ ਜਿੱਥੇ ਕਿ ਇਹ ਪੂਰੀ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਫਿਲਹਾਲ ludhiana ਦੀਆਂ ਇਹ ਤਸਵੀਰਾਂ ਤੁਸੀਂ ਦੇਖੋ ਵੀ ਕਿੱਡਾ ਵੱਡਾ ਹਾਦਸਾ ludhiana ਦੇ ਵਿੱਚ ਹੋਇਆ, ਬਲਾਸਟ ਹੋਇਆ ਦੱਸਿਆ ਜਾ ਰਿਹਾ।
ਤਸਵੀਰ ਤੁਸੀਂ ਦੇਖ ਸਕਦੇ ਹੋ। ਔਰ ਇਹ ਇੱਕ ਤਰੀਕੇ ਦੇ ਨਾਲ ਜੇ ਗੱਲ ਕੀਤੀ ਜਾਵੇ, ਉੱਥੇ ਦੇ ਜਿਹੜੇ ਡੀਸੀ ਨੇ ਉਹ ਵੀ ਉੱਥੇ ਪਹੁੰਚੇ ਨੇ। ਔਰ ਮੈਂ ਜੇ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਉੱਥੇ ਰੈਸਕਿਊ, ਲਾਈਵ ਰੈਸਕਿਊ ਚੱਲ ਰਿਹਾ ਔਰ ਫਿਲਹਾਲ ਰੈਸਕਿਊ ਜਿਹੜੀ ਹੈ ਤਸਵੀਰ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ, ਕਿਉਂਕਿ ਬਹੁਤ ਖਤਰਨਾਕ ਹਾਦਸਾ ਹੈ। ਇਹ ਸਾਡੇ ਕੋਲੇ ਦਿਨ ਦੀ ਸ਼ਾਮ ਦੀਆਂ ਤਸਵੀਰਾਂ ਨੇ, ਪਰ ਹੁਣ ਉੱਥੇ ਲੇਟੈਸਟ ਬਹੁਤ ਗਹਿਮਾ ਗਹਿਮੀ ਹੋ ਗਈ ਹੈ, ਕਿਉਂਕਿ ਐਡਾ ਵੱਡਾ ਹਾਦਸਾ, 300 ਤੋਂ ਵੱਧ ਕਰਮਚਾਰੀ ਉੱਥੇ ਕੰਮ ਕਰਦੇ ਸੀ ਤੇ ਜੇਕਰ ਉਹ ਥੱਲੇ ਹੋਏ ਤਾਂ ਪੰਜਾਬ ਦੇ ਵਿੱਚ ਇਹ ਸਭ ਤੋਂ ਵੱਡੀ ਟ੍ਰੈਜੇਡੀ ਹੈ, ਕਿਉਂਕਿ ਐਡੀ ਵੱਡਾ ਟ੍ਰੈਜੇਡੀ। ਔਰ ਦੇਖੋ ਕਿੱਦਾਂ ਨਿਯਮਾਂ ਦੀਆਂ ਕਹਿੰਦੇ ਕਿ ਉੱਥੇ ਚਿੱਥੜੀਆਂ ਉੱਡੀਆਂ ਹੋਈਆਂ ਨੇ। ਜੇਕਰ ਬੋਇਲਰ ਵੀ ਹੈ, ਪ੍ਰੀਕਾਸ਼ਨ ਪ੍ਰੋਪਰ ਨਹੀਂ ਹੈਗੇ, ਕਿਉਂਕਿ ਇਸ ਤਰੀਕੇ ਦੇ ਨਾਲ ਬੋਇਲਰ ਫਟਦਾ ਹੈ ਤਾਂ ਫਿਰ ਕਿਸ ਤਰੀਕੇ ਦੇ ਨਾਲ, ਕਿਉਂਕਿ ਕੋਈ ਕਿਹਾ ਜਾ ਰਿਹਾ ਕਿ ਦੇਸੀ ਸਿਲੰਡਰ ਸੀਗਾ, ਉਹ ਫਟਿਆ ਆ, ਉਸ ਦੇ ਕਰਕੇ ਛੱਤਾਂ ਡਿੱਗ ਗਈਆਂ। ਇਹ ਬਹੁਤ ਬੁਰਾ ਹਾਲ ਹੈ, ਗਹਿਮਾ ਗਹਿਮੀ ਦਾ ਮਾਹੌਲ ਹੈ ਇਸ ਸਮੇਂ ludhiana ਦੇ ਅੰਦਰ, ਕਿਉਂਕਿ 300 ਤੋਂ ਵੱਧ ਉੱਥੇ ਲੋਕ ਦੱਸੇ ਜਾ ਰਹੇ ਸੀ ਕੰਮ ਕਰਦੇ ਔਰ ਜੇਕਰ 300 ਤੋਂ ਵੱਧ ਲੋਕ ਉੱਥੇ ਕੰਮ ਕਰ ਰਹੇ ਆ ਤੇ ਥੱਲੇ ਵੀ ਦੱਬੇ ਹੋਣਗੇ। ਔਰ ਇਹ ਵੀ ਦੱਸਿਆ ਜਾ ਰਿਹਾ, ਜੋ ਸਾਡੀ ਜਾਣਕਾਰੀ ਹੈ, ਸਾਡੇ ਉੱਥੇ ਰਿਪੋਰਟਰਸ ਦੀ ਜਾਣਕਾਰੀ ਹੈ ਕਿ ਇਹਦੇ ਥੱਲੇ ਮਾਲਕ ਵੀ ਦੱਬਿਆ ਹੋਇਆ ਹੈ। ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ludhiana ਦੇ ਵਿੱਚ ਇਹ ਬਹੁਤ ਵੱਡਾ ਹਾਦਸਾ ਹੋਇਆ ਆ, ਜਿੱਥੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਇਹ ਫਿਲਹਾਲ ਤਾਜ਼ੀਆਂ ਸਿੱਧੀਆਂ ਤਸਵੀਰਾਂ ਲਈ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ। ਉੱਥੇ ਹੁਣ ਉੱਥੇ ਦੇ ਡੀਸੀ ਜਿਹੜੇ ਨੇ ਜਤਿੰਦਰ ਜੋਰਵਾਲ, ਉਹ ਵੀ ਪਹੁੰਚ ਗਏ ਨੇ, ਰੈਸਕਿਊ ਚੈੱਕ ਕਰ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਸਭ ਨੂੰ ਪਤਾ ਲੱਗ ਰਿਹਾ ਕਿ ਐਡਾ ਵੱਡਾ ਹਾਦਸਾ ਹੋ ਗਿਆ, ਉਵੇਂ ਉਵੇਂ ਉੱਥੇ ਪ੍ਰਸ਼ਾਸਨ ਪਹੁੰਚਣਾ ਸ਼ੁਰੂ ਹੋ ਗਿਆ ਆ। 300 ਤੋਂ ਵੱਧ ਬੰਦੇ ਦੱਸੇ ਜਾ ਰਹੇ ਸੀ ਇਸ ਫੈਕਟਰੀ 'ਚ ਕੰਮ ਕਰਦੇ ਔਰ ਜੇਕਰ ਨੀਚੇ ਦੱਬੇ ਹੋਏ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਹਾਦਸਾ ludhiana ਦੇ ਵਿੱਚ ਹੋ ਗਿਆ। ਲੇਟੈਸਟ ਅਪਡੇਟ ਦੇਵਾਂਗੇ ਤੁਹਾਨੂੰ ਕੁਝ ਹੀ ਪਲਾਂ ਤੱਕ, ਕਿਉਂਕਿ ਸਾਡੇ ਉੱਥੇ ਰਿਪੋਰਟਰ ਪਹੁੰਚ ਚੁੱਕੇ ਨੇ। ਕੈਮਰਾ ਪੈਨ ਕਰਾਂਗੇ ਕਿ ਕਿਵੇਂ ਕਿਵੇਂ ਉਸ ਤਰੀਕੇ ਦੇ ਨਾਲ ਇੱਥੇ ਹੋਇਆ ਆ। ਸ਼ਾਮੀ ਜੇ ਹਾਦਸਾ ਹੁੰਦਾ ਆ ਔਰ ਦੇਖਦਿਆਂ ਹੀ ਦੇਖਦਿਆਂ ਹੁਣ ਖਬਰਾਂ ਫੈਲਣੀਆਂ ਸ਼ੁਰੂ ਹੋਈਆਂ ਨੇ। ਔਰ ਮਾਲਕ ਵੀ ਕਿਹਾ ਜਾ ਰਿਹਾ ਕਿ ਫੈਕਟਰੀ ਦਾ ਜਿਹੜਾ ਮਾਲਕ ਹੈ ਉਹ ਵੀ ਅੰਦਰ ਹੀ ਹੈ, ਉਹ ਵੀ ਸ਼ਾਇਦ ਉਹਦਾ ਵੀ ਰੈਸਕਿਊ ਕਰਨਾ ਸ਼ੁਰੂ ਕਰਨਗੇ, ਕਿਉਂਕਿ ਨੀਚੇ ਉਹ ਵੀ ਸ਼ਾਇਦ ਦੱਬਿਆ ਹੋਇਆ ਹੈਗਾ। ਔਰ ਇਹ ਤਸਵੀਰ ਜਿਹੜੀ ਹੈ, ludhiana ਦਾ ਏਰੀਆ ਜਿਹੜਾ ਆ, ਕਹਿੰਦੇ ਨੇ ਫੋਕਲ ਪੁਆਇੰਟ ਹੈ, ਫੇਜ਼ ਨੰਬਰ 8 ਦੱਸਿਆ ਜਾ ਰਿਹਾ ਹੈ, ਗਲੀ ਨੰਬਰ ਜਿਹੜਾ ਆ 8, ਫੇਜ਼ ਨੰਬਰ 8 ਦੱਸ ਰਿਹਾ, ਜੀਵਨ ਨਗਰ ਦੱਸਿਆ ਜਾ ਰਿਹਾ। ਔਰ ਕੋਈ ਬੋਇਲਰ ਬਾਰੇ ਦੱਸ ਰਿਹਾ, ਹਾਲੇ ਤੱਕ ਪੂਰੀ ਤਰੀਕੇ ਨਾਲ ਕਨਫਰਮੇਸ਼ਨ ਨਹੀਂ ਹੈ ਕਿ ਬੋਇਲਰ ਦੇ ਵਿੱਚ ਕੀ ਫਟਿਆ ਆ, ਪਰ ਸਾਰੇ ਇਹ ਦੱਸ ਰਹੇ ਨੇ ਕਿ ਬੋਇਲਰ ਆ ਉੱਥੇ। ਔਰ ਇਹ ਤਸਵੀਰ ਬੜੀ ਖਤਰਨਾਕ ਤਸਵੀਰ ਹੈ। ਔਰ ਕਿਹਾ ਜਾ ਰਿਹਾ ਹੈ ਕਿ ਫੈਕਟਰੀ ਜਿਹੜੀ ਹੈ ਇਹਦੇ ਵਿੱਚ 300 ਤੋਂ ਵੱਧ ਕਰਮਚਾਰੀ ਕੰਮ ਕਰਦੇ ਸੀਗੇ, ਮੌਕੇ ਦੇ ਉੱਤੇ ਮੌਜੂਦ ਸੀਗੇ। ਔਰ ਕਿੰਨੇ ਲੋਕਾਂ ਦਾ ਅੰਕੜਾ ਆ, ਬਹੁਤ ਜਲਦ ਉੱਥੇ ਡੀਸੀ ਪਹੁੰਚ ਗਏ ਨੇ, ਸਭ ਕੁਝ ਦੱਸਣਗੇ, ਕਿਉਂਕਿ ਇੱਕਦਮ ਜਦੋਂ ਹਾਦਸਾ ਵਾਪਰਦਾ ਹੈ, ਇਹ ਬਹੁਤ ਕੰਜਸਟਡ ਜਗ੍ਹਾ ਦੇ ਵਿੱਚ ਫੈਕਟਰੀਆਂ ਨੇ ਔਰ ਇੱਕਦਮ ਪਤਾ ਵੀ ਨਹੀਂ ਲੱਗਦਾ ਵੀ ਇਸ ਫੈਕਟਰੀ 'ਚ ਇੰਨੇ ਬੰਦੇ ਆ, ਇਸ ਫੈਕਟਰੀ 'ਚ ਇੰਨੇ ਬੰਦੇ ਆ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਇਹ ਤਾਜ਼ਾ ਤਸਵੀਰਾਂ, ਡੀਸੀ ਇੱਕ ਸਾਈਡ ਦੇ ਉੱਤੇ ਪਹੁੰਚ ਗਏ ਨੇ ਕਿਉਂਕਿ ਲੱਗ ਰਿਹਾ ਕਿ ਡੀਸੀ ਸਾਹਿਬ ਨੂੰ ਜਿਵੇਂ ਪਤਾ ਲੱਗਾ ਉਸੇ ਪਹੁੰਚ ਗਏ ਨੇ। ਸਿੱਧੀਆਂ ਤਸਵੀਰਾਂ ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਾਡੀ ਗੱਲਬਾਤ ਵੀ ਡੀਸੀ ਸਾਹਿਬ ਨਾਲ ਹੋਈ ਹੈ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ludhiana ਦੇ ਵਿੱਚ ਬਹੁਤ ਵੱਡਾ ਹਾਦਸਾ, ਫੈਕਟਰੀ ਦੇ ਵਿੱਚ ਬੋਇਲਰ ਫਟਿਆ ਆ ਔਰ ਬੋਇਲਰ ਫਟਣ ਦੇ ਨਾਲ ਉਹਦੀਆਂ ਛੱਤਾਂ ਥੱਲੇ ਡਿੱਗ ਗਈਆਂ ਨੇ। ਥੱਲੇ ਧਸੇ ਮਜ਼ਦੂਰ ਜਿਹੜੇ ਉਹ ਥੱਲੇ ਦੱਬੇ ਹੋਣ ਦੀ ਆਕਾਂਸ਼ਾ ਆ। ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਕਿ ਮਾਲਕ ਜਿਹੜਾ ਫੈਕਟਰੀ ਦਾ ਆ ਉਹ ਵੀ ਇਹਦੇ ਥੱਲੇ ਫਸਿਆ ਹੋਇਆ।
बाहर निकले?
कम से कम आधा घंटा के बाद निकले।
अपने आप निकले?
हम 3-4 बंदे भी मशीन की साइड में थे।
अच्छा।
अभी जब थम गया, जब तो धीरे धीरे रास्ता बना के फिर किसी तरह से इधर उधर से सब गर्दा से अंदर साला बुरा हाल था भी।
अच्छा।
किसी तरह से रास्ता ढूंढ के भी ऊपर से छत पर की निकल के आए।
जी, मतलब बॉयलर नहीं फटा, बॉयलर को उठा रहे थे वो गिर गया।
बॉयलर नहीं उठा रहे थे, ये बिल्डिंग में सपोर्ट लगा रहे थे, पिलर गला हुआ तो पिलर हाँ, तो पिलर के बगल में सपोर्ट लगा रहे थे।
बिल्डिंग उठा रहे थे, अच्छा, पिलर गला होता।
अच्छा, पिलर गला था, उसमें सपोर्ट लगा रहे थे, वो गिर गया।
हाँ, वो गिर गया।
अच्छा, कितना बड़ा पिलर था?
पिलर तो
कितना उसका वजन कितना होगा, कुछ आइडिया है?
पिलर नहीं गिरा, पिलर गला हुआ था तो उसमें और सपोर्ट लगा रहे थे बगल से दूसरे एंगल,
हाँ जी। अच्छा। अच्छा, वो गिर गया,
वो छत गिर गई नीचे।
छत पूरी गिर गई ऊपर से फिर।
अच्छा, तो ये क्रेन बाहर से मंगाई थी या कंपनी की थी अंदर?
नहीं, बाहर से क्रेन आई थी।
बाहर से क्रेन, तो क्रेन जो चला रहे थे वो भी अंदर ही दब गए।
हाँ, वही अब ये तो नहीं पता कि निकले कि
और आपके साथ कितने बंदे निकले हैं बाहर?
हमारे साथ 12-13 बंदे निकले।
आप अंदर क्या
अच्छा, तो टोटल बंदे कितने थे अंदर?
टोटल 35 30।
फैक्ट्री में काम कितने बंदे करते हैं?
फैक्ट्री में काम 26-27 बंदे करते होंगे, बाकी सब इधर उधर से मिला के सब 35।
अच्छा,
आप अंदर क्या कर रहे थे?
हम मशीन भर रहे थे उस टाइम।
मशीन बना रहे थे।
हाँ, हम अंदर ही थे बिल्कुल उसी छत के नीचे, हम भी तो जो बैठी हुई थी।
कितनी दूरी पर हुआ जी आपको? उसी छत के। अच्छा,
तो ये चोट कितने लोगों को लगी? आपके कोई चोट लगी है?
चोट तो हमको तो माड़ा मोटा अंदरूनी चोट है।
जो 12 बंदे बाहर आए हैं उनको चोटें लगी हैं?
हाँ, कुछ एक का तो पैर कट गया बिल्कुल, एक बेहोश है, दो तो हाँ।
अच्छा। अच्छा, तो जिसका पैर कट गया क्या नाम है उसका पता?
नाम तो पता करना पड़ेगा, हम भी नवे ही लगे हैं यहाँ पे, लेके हॉस्पिटल गए।
उसको कहाँ पर लेकर गए?
ठीक है।
ਇੱਕ ਇਨਫੋਰਮੇਸ਼ਨ ਸਾਡੇ ਕੋਲ ਆਈ ਕਿ ਕੋਲੀ ਡਾਈਂਗ ਯੂਨਿਟ ਜਿਹੜੀ ਹੈ ਉੱਥੇ ਫੈਕਟਰੀ ਕੋਲੈਪਸ ਕਰ ਗਈ, ਕਿ ਉਹ ਲੈਂਟਰ ਨੂੰ ਆਪਣਾ ਜਿਹੜਾ ਸੀਗਾ ਸਟਰੈਂਥਨ ਕਰ ਰਹੇ ਸੀਗੇ ਬਿਲਡਿੰਗ ਦੇ ਵਿੱਚ ਤੇ ਫਿਰ ਇੱਕਦਮ ਹੀ ਜਿਹੜਾ ਹੈਗਾ ਬਿਲਡਿੰਗ ਕੋਲੈਪਸ ਕਰ ਗਈ।
ਥੋੜਾ ਨੀਚੇ ਕਰ ਲਓ ਬਈ, ਥੋੜਾ ਨੀਚੇ।
ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਓਨਰ ਤੇ ਸੁਪਰਵਾਈਜ਼ਰ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਗੱਲ ਕਰਕੇ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਤਹਿਤ ਅੱਜ ਜਿਹੜੇ ਸੀਗੇ 29 ਬੰਦੇ ਇੱਥੇ ਜਿਹੜੇ ਸੀ ਕੰਮ ਤੇ ਆਏ ਸੀਗੇ। ਜਦੋਂ ਫੈਕਟਰੀ ਕੋਲੈਪਸ ਹੋਈ, ਜਿਹੜੇ ਸੀਗੇ ਸਾਡੇ ਡਿਪਾਰਟਮੈਂਟਸ ਨੇ ਕਾਫੀ ਬੰਦੇ ਇਵੈਕੂਏਟ ਕੀਤੇ ਤੇ ਐਜ਼ ਆਫ now ਜਿਹੜੇ ਹੈਗੇ 6 ਬੰਦੇ ਟਰੈਪਡ ਹੈਗੇ ਅੰਦਰ। ਐਨਡੀਆਰਐਫ ਦੀ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈ ਅਪ ਕਰ ਲਿਆ ਗਿਆ ਹੈ। ਇੱਕ ਟੀਮ ਇਸ ਵੇਲੇ ਮੌਕੇ ਤੇ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਟੀਮ ਜਿਹੜੀ ਹੈਗੀ ਥੋੜੀ ਹੀ ਦੇਰ ਦੇ ਵਿੱਚ ਹੋਰ ਇੱਥੇ ਪਹੁੰਚ ਰਹੀ ਹੈ।
ਸਿਵਲ ਪ੍ਰਸ਼ਾਸਨ ਵੱਲੋਂ ਇਸ ਵੇਲੇ ਮੈਡੀਕਲ ਟੀਮਾਂ ਮੌਕੇ ਤੇ ਸਥਾਨਕ ਹੈਗੀਆਂ, ਫਾਇਰ ਬ੍ਰਿਗੇਡ ਦੀ ਟੀਮਾਂ, ਫਾਇਰ ਆਫੀਸਰਸ ਨੇ ਉਹ ਇੱਥੇ ਨੇ, ਡਿਪਟੀ ਡਾਇਰੈਕਟਰ ਫੈਕਟਰੀਜ਼ ਦੀ ਟੀਮਾਂ ਇੱਥੇ ਨੇ, ਡੀਸੀਪੀ ਸਾਹਿਬ ਮੌਕੇ ਤੇ ਆਪ ਇੱਥੇ ਨੇ ਤੇ ਨਾਲ ਹੀ ਜਿਹੜਾ ਹੈਗਾ ਡੀਆਈਸੀ ਡਿਪਾਰਟਮੈਂਟ ਤੇ ਹੋਰ ਸਾਰੇ ਮਹਿਕਮੇ ਇੱਥੇ ਇਸ ਵੇਲੇ ਪੂਰੇ ਆਪਣੇ ਜਿਹੜੀ ਵੀ ਡਿਊਟੀਆਂ ਹੈਗੀਆਂ ਉਹ ਕਰ ਰਹੇ ਹੈ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਹੈ ਕਿ ਲੋਕੀ ਜਿਹੜੇ ਨੇ, ਅਸੀਂ ਜਿਹੜਾ ਏਰੀਆ ਕੱਟ ਆਫ ਕੀਤਾ ਹੈਗਾ ਉਹ ਏਰੀਏ ਦੇ ਵਿੱਚ ਨਾ ਇਸ ਵੇਲੇ ਐਂਟਰ ਹੋਈਏ। ਰੈਸਕਿਊ ਟੀਮਾਂ ਨੂੰ ਆਪਣਾ ਕੰਮ ਕਰਨ ਦਈਏ ਔਰ ਅਸੀਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਅੰਦਰ ਟਰੈਪਡ ਹੈ ਉਹਦਾ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ।
ਸਰ, ਇਹਨਾਂ ਕੋਈ ਸਿਕਿਉਰਿਟੀ ਮੈਜਰ ਪੂਰੇ ਫੋਲੋ ਕਰ ਰਹੇ ਸੀਗੇ ਜਿਸ ਤਰੀਕੇ ਨਾਲ ਹਾਦਸਾ ਹੋਇਆ ਜੋ ਕਿ?
ਜੀ, ਉਹ ਜਿਹੜਾ ਹੈਗਾ ਬਾਅਦ 'ਚ ਜਿਹੜੀ ਅਸੀਂ ਆਲਰੇਡੀ ਇਨਕੁਆਇਰੀ, ਇੱਕ ਮਿਨਿਸਟਰੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ ਐਸਡੀਐਮ ਦੀ ਪ੍ਰਧਾਨਗੀ ਹੇਠ। ਉਹ ਰਿਪੋਰਟ ਦੇ ਵਿੱਚ ਅਸੀਂ ਦੱਸ ਸਕਦੇ ਹਾਂ ਕਿ ਕੁਝ ਹੋਇਆ ਸੀਗਾ। ਇਸ ਵੇਲੇ ਜਿਹੜੀ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਐਨਡੀਆਰਐਫ ਦੀ ਪ੍ਰਾਇੋਰਟੀ ਹੈ ਉਹ ਹੈਗੀ ਕਿ ਜਿਹੜੇ ਬੰਦੇ ਨੇ ਇਸ ਵੇਲੇ ਟਰੈਪ ਉਹਨੂੰ ਰਿਕਵਰ।
ਸਰ, ਹਾਦਸਾ ਕਲੀਅਰ ਕਰ ਦਿਓ, ਕਿਸ ਤਰ੍ਹਾਂ ਹੋਇਆ, ਕਿ ਕੋਈ ਦੀਵਾਰ ਡਿੱਗੀ ਜਾਂ ਬੋਇਲਰ ਫਟਿਆ? ਕੁਝ ਕਹਿ ਰਹੇ ਕਿ ਬੋਇਲਰ ਫਟਿਆ।
ਨਹੀਂ ਜੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਨੇ ਇਹ ਚੀਜ਼ ਸਾਨੂੰ ਜਿਹੜੀ ਦੱਸੀ ਹੈਗੀ, ਪ੍ਰੀਲਿਮਿਨਰੀ ਇਨਫੋਰਮੇਸ਼ਨ ਦੇ ਮੁਤਾਬਿਕ ਇਹ ਜਿਹੜੇ ਸੀਗੇ ਸਟਰੈਂਥਨਿੰਗ ਦਾ ਕੰਮ ਕਰ ਰਹੇ ਸੀਗੇ ਆਪਣੇ ਰਿਪੇਅਰ ਦਾ, ਉਹਦੇ ਵਿੱਚ ਜਿਹੜਾ ਹੈਗਾ ਇੱਕਦਮ ਹੀ ਬਿਲਡਿੰਗ ਜਿਹੜੀ ਹੈ ਕੋਲੈਪਸ ਕਰ ਗਈ।
ਨੀਚੇ ਕਰੋ ਭਾਜੀ।
ਸਰ, ਅੱਛਾ, 6 ਬੰਦੇ ਜਿਹੜੇ ਹੈਗੇ ਕਿਤੇ ਫਸੇ ਹੋ ਸਕਦੇ ਆ, ਉਹ ਵਰਕਰ ਨੇ ਜਾਂ ਕੋਈ ਹੋਰ ਨੇ?
ਉਹ ਵਰਕਰਸ ਨੇ ਜੀ।
ਕੋਈ ਮਾਲਕ ਵੀ ਕਹਿੰਦੇ ਦੱਸ ਰਹੇ ਕਿ ਮਾਲਕ ਵੀ ਅੰਦਰ ਸੀਗੇ ਜਿਹੜੇ ਬਿਲਡਿੰਗ।
ਨਹੀਂ, ਐਜ਼ ਆਫ now ਸਾਨੂੰ ਨਹੀਂ ਦੱਸਿਆ ਗਿਆ, ਜਿਹੜੇ ਵਰਕਰਸ ਨੇਗੇ ਉਹ ਹੈਗੇ। As of now no confirm death report, Ajay rescue operation ਚੱਲ ਰਿਹਾ। ਅਸੀਂ ਅਰਦਾਸ ਕਰਦੇ, ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ I hope ਕਿ ਜਿਹੜੇ ਵੀ ਅੰਦਰ ਟਰੈਪਡ ਨੇ ਉਹ ਬਿਲਕੁਲ ਸੇਫਲੀ ਬਾਹਰ ਆ ਜਾਣ।
ਰਾਈਟ।
ਸਾਨੂੰ ਇਤਲਾਹ ਮਿਲਣ ਦੇ ਉੱਤੇ ਜਿਹੜਾ ਵੀ ਇੱਥੇ ਅੰਦਰ ਬੰਦਿਆਂ ਦੇ ਖਦਸ਼ਾ ਸੀ, ਤਾਂ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਦੀ ਜਿਹੜੀ ਸਾਰੀ ਟੀਮ ਹੈ, ਉਹ ਸਾਰੀ ਇੱਥੇ ਹਾਜ਼ਰ ਹੈ।
ਫੋਕਲ ਪੁਆਇੰਟ ਦੇ ਵਿੱਚ
ਉਹਨਾਂ ਨੇ ਆ ਕੇ ਜੋ ਮੈਨੇਜਮੈਂਟ ਜਿਹੜੀ ਇੱਥੇ ਕਰਨੀ ਸੀ, ਉਹ ਸਾਰੀ ਅਸੀਂ ਕਰ ਲਈ ਹੈ ਤੇ ਨਾਲ ਜਿਹੜੀ ਹੈ ਡਿਜ਼ਾਸਟਰ ਮੈਨੇਜਮੈਂਟ ਵਾਲੀ ਟੀਮ ਵੀ ਆਈ ਹੋਈ ਹੈ। ਉਹਨਾਂ ਨੇ ਆਪਣਾ ਕੰਮ ਬੜਾ ਸ਼ੁਰੂ ਕੀਤਾ ਔਰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਜੋ ਵੀ ਅਸਿਸਟੈਂਸ ਮਿਲਦੀ ਹੈ, ਉਹ ਦੇ ਰਹੇ ਹਾਂ। ਤੇ ਫਿਲਹਾਲ ਸਾਡੀ ਜਿਹੜੀ ਫਸਟ ਪ੍ਰਾਇੋਰਟੀ ਹੈ ਵੀ ਜਿਹੜੇ ਕੋਈ ਬੰਦੇ ਇੰਜਰਡ ਹੈ, ਉਹਨਾਂ ਨੂੰ ਫਸਟ ਏਡ ਦਵਾ ਕੇ ਹਸਪੀਟਲ ਭੇਜਿਆ ਜਾਵੇ ਤੇ ਜਿਹੜੇ ਕੋਈ ਅੰਦਰ ਹੈ, ਉਹਨਾਂ ਨੂੰ ਇਵੈਕੂਏਟ ਸੇਫਲੀ ਜਿਹੜਾ ਬਾਹਰ ਕੱਢਿਆ ਜਾਵੇ।
ਠੀਕ ਹੈ।
ਆਪਣਾ ਸਰ, ਇਹ ਏਰੀਆ ਕਿਹੜਾ ਪੈਂਦਾ ਹੈਗਾ ਸਰ? ਇਹ ਫੋਕਲ ਪੁਆਇੰਟ ਦਾ ਏਰੀਆ ਪੈਂਦਾ।
ਫੈਕਟਰੀ ਦਾ ਬੋਇਲਰ ਫਟਿਆ, ਕਿਉਂਕਿ ਫੈਕਟਰੀ ਦੇ ਅੰਦਰ ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ 7 ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, 6 ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲਿਓਂ 4 ਹੋਰ ਸੱਟਾਂ ਲੱਗੀਆਂ। ਮਤਲਬ ਟੋਟਲ 12 ਕੁ ਬੰਦਿਆਂ ਦੀ ਜਿਹੜੀਆਂ, 29 ਬੰਦੇ ਟੋਟਲ ਸੀ, ਜਿਸ ਚੋਂ 12 ਕੁ ਬੰਦਿਆਂ ਦੇ ਅੱਜ ਸੱਟ ਦੱਸੀ ਜਾ ਰਹੀ ਹੈ। ਸੋ ਬੰਦੇ ਕੱਢ ਰਹੇ ਆ, 5-6 ਬੰਦੇ ਹਸਪੀਟਲ ਪਹੁੰਚ ਗਏ ਆ, 6 ਬੰਦੇ ਅਜੇ ਅੰਦਰ ਹੋਰ ਆ, ਜਿਨ੍ਹਾਂ ਨੂੰ ਟੀਮਾਂ ਆ ਗਈਆਂ। ਸਾਡੇ ਡੀਸੀ ਸਾਹਿਬ, ਪੁਲਿਸ ਅਫਸਰ ਸਾਹਿਬਾਨ, ਸਾਰੇ ਟੀਮਾਂ ਪਹੁੰਚੀਆਂ, ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਹਿਲਾਂ ਉੱਧਰ ਧਿਆਨ ਦਿੱਤਾ ਜਾਵੇ, ਪਹਿਲਾਂ ਬੰਦਿਆਂ ਦੀਆਂ ਜਾਨਾਂ ਬਚਾਈਆਂ ਜਾਣ, ਫਿਰ ਤੁਹਾਨੂੰ ਜਿਹੜਾ ਸਾਰਾ ਕੀ ਹਾਦਸਾ ਹੋਇਆ ਉਹਦੇ ਬਾਰੇ ਪਤਾ ਕਰਵਾ ਕੇ ਦੱਸ।
ਸਰ, ਜਿਹੜਾ ਪਿੱਲਰ ਚੱਕਿਆ ਜਾ ਰਿਹਾ
ਉਹ ਬਾਅਦ ਚ ਪਤਾ ਲੱਗੂਗਾ। ਪਿੱਲਰ ਮੁਰੰਮਤ ਚੱਲ ਰਹੀ ਸੀ, ਉਹ ਪਿੱਲਰ ਦੇ ਕਾਰਨ ਹੀ ਜੋ ਲੱਗ ਰਿਹਾ ਹਾਦਸਾ ਹੋਇਆ। ਅਜੇ ਕਲੀਅਰ ਨਹੀਂ ਹੋਇਆ, ਜਦੋਂ ਕਲੀਅਰ ਹੋਊਗਾ ਤੁਹਾਨੂੰ ਦੱਸਾਂਗੇ।